ਸਤਿ ਸ਼੍ਰੀ ਅਕਾਲ ਦੋਸਤੋ, G P S Punjabi ਦੇਖ ਰਹੇ ਹੋ, ਮੈਂ ਹਾਂ ਵਿਕਰਮਜੀਤ ਸਿੰਘ ਬਾਜਵਾ। ਬੀਤੇ ਦਿਨੀ ਪਿੰਡ ਪ੍ਰੇਮ ਸਿੰਘ ਵਾਲਾ ਇੱਕ ਟੂਰਨਾਮੈਂਟ ਕਰਵਾਇਆ ਗਿਆ ਸੀਗਾ, ਕ੍ਰਿਕਟ ਦਾ ਟੂਰਨਾਮੈਂਟ ਸੀ, ਜਿਹਦੇ ਵਿੱਚ ਲੋੜਵੰਦ ਅ, ਧੀਆਂ ਨੂੰ ਮਸ਼ੀਨਾਂ ਵੀ ਦਿੱਤੀਆਂ ਗਈਆਂ ਸੀਗੀਆਂ। ਬਾਹਰੋਂ ਨੌਜਵਾਨ ਮੁੰਡੇ ਐਨ ਆਰ I ਨੇ, ਹੈਪੀ ਹੋਰੀ ਹੋਰ, ਤੇ ਉਹਨਾਂ ਦੇ ਸਹਿਯੋਗ ਨਾਲ ਤੇ ਇਲਾਕੇ ਵਾਸੀਆਂ ਦੇ ਸਹਿਯੋਗ ਦੇ ਨਾਲ ਕ੍ਰਿਕਟ ਟੂਰਨਾਮੈਂਟ ਵੀ ਕਰਵਾਇਆ ਗਿਆ। ਤੇ ਉਹ ਨੌਜਵਾਨ ਜਿਨ੍ਹਾਂ ਵੱਲ ਟੂਰਨਾਮੈਂਟ ਕਰਵਾਇਆ ਗਿਆ ਸਾਡੇ ਨਾਲ ਹਾਜ਼ਰ ਨੇ। ਤੇ ਦੂਸਰਾ ਇੱਥੇ ਇੱਕ ਅ, ਪਿੰਡ ਪ੍ਰੇਮ ਸਿੰਘ ਵਾਲੇ ਦੇ ਵਿੱਚ ਨਵੇਂ ਗੁਰੂ ਘਰ ਦੀ ਉਸਾਰੀ ਹੋ ਰਹੀ ਆ, ਉਹਦੇ ਸੰਬੰਧ ਦੇ ਵਿੱਚ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਬਾਈ ਸਤਿ ਸ਼੍ਰੀ ਅਕਾਲ। ਪਹਿਲਾਂ
ਤੇ ਅ, ਜਗਤਾਰ, ਇਹ ਜਿਹੜਾ ਟੂਰਨਾਮੈਂਟ ਅ, ਕਰਵਾਇਆ, ਕਿਵੇਂ ਟੂਰਨਾਮੈਂਟ ਰਿਹਾ, ਸਫਲ ਰਿਹਾ? ਤੇ ਇੱਕ ਤਾਂ ਵਧਾਈਆਂ ਤੁਹਾਨੂੰ ਬਹੁਤ ਸਾਰੀਆਂ, ਤੇ ਕੀ ਕਹਿਣਾ ਚਾਹੋਗੇ ਜਿਹੜੇ ਲੋਕਾਂ ਨੇ ਸਹਿਯੋਗ ਦਿੱਤਾ, ਤੇ ਕਿੰਨੀਆਂ ਮਸ਼ੀਨਾਂ ਵੰਡੀਆਂ ਗਈਆਂ ਨੇ, ਤੇ ਟੂਰਨਾਮੈਂਟ ਦੇ ਵਿੱਚ ਟੀਮਾਂ ਕਿੰਨੀਆਂ ਕੁ ਪਹੁੰਚੀਆਂ ਸੀਗੀਆਂ?
ਹਾਂਜੀ ਵੀਰੇ, ਪਹਿਲਾਂ ਤੁਹਾਡਾ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਜਿਹੜੇ ਜੀ ਪੀ ਐਸ ਨਿਊਜ਼ ਦੇਖ ਰਹੇ ਨੇ। ਸਾਡਾ ਟੂਰਨਾਮੈਂਟ ਵੀਰੇ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਰਿਹਾ ਵੀਰੇ, ਅਤੇ ਸਾਡੇ ਜਿੰਨੇ ਇਲਾਕਾ ਨਿਵਾਸੀ ਐਨ ਆਰ I ਵੀਰ ਨੇ, ਉਹਨਾਂ ਦੇ ਸਹਿਯੋਗ ਨਾਲ ਬਹੁਤ ਵਧੀਆ ਟੂਰਨਾਮੈਂਟ ਰਿਹਾ ਵੀਰੇ। ਅਤੇ ਅਸੀਂ ਇਕੱਤੀ ਲੋੜਵੰਦ ਭੈਣਾਂ ਨੂੰ ਸਿਲਾਈ ਮਸ਼ੀਨਾਂ ਵੰਡੀਆਂ ਵੀਰੇ। ਅਤੇ ਉਹ ਸਾਡਾ ਭਰਾ ਹੈਪੀ ਅਮਰੀਕਾ ਵੀਰੇ, ਅਤੇ ਸਾਡੇ ਐਨ ਆਰ I ਭਰਾ ਨੇ ਲਵਲੀ ਕੈਨੇਡਾ, ਕਿੰਦੀ ਕੈਨੇਡਾ ਅਤੇ ਆਮਨਾ ਕੈਨੇਡਾ, ਅਤੇ ਹੋਰ ਵੀ ਸਾਡੇ ਭਰਾ ਨੇ ਜਿਨ੍ਹਾਂ ਤੋਂ ਅਸੀਂ ਮਤਲਬ ਕਿ ਉਹ ਸੰਯੋ ਸਹਿਯੋਗ ਲਿਆ ਵੀਰੇ।
ਸਹਿਯੋਗ ਲਿਆ, ਠੀਕ ਹੈ।
ਉਹ ਹਾਂਜੀ ਹਾਂ, ਤਾਂ ਕਰਕੇ ਇਕੱਤੀ ਲੋੜਵੰਦ।
ਤੇ ਉਹ ਉਹ 'ਚ ਟੂਰਨਾਮੈਂਟ ਦੇ ਵਿੱਚ ਕਿਹੜੀ ਟੀਮ ਫਸਟ ਸੈਕਿੰਡ ਰਹੀ ਆ?
ਉਹਦੇ ਵਿੱਚ ਵੀਰੇ ਨਨਹੇੜਾ ਫਸਟ ਟੀ ਰਹੀ ਆ ਅਤੇ ਬਜ਼ੁਰਗ ਸੈਕਿੰਡ ਵੀਰੇ। ਅਤੇ ਇੱਕ ਕੂਲਰ ਰੱਖੇ ਹੋਏ ਸੀਗੇ ਵੀਰੇ ਬੈਸਟਾਂ ਨੂੰ, ਉਹ ਨੰਡੇੜਾ ਏ ਨੰਡੇੜੇ ਦਾ ਮੁੰਡਾ ਲੈ ਗਿਆ ਬੈਸਟ ਅਤੇ ਇੱਕ ਬਜ਼ੁਰਗ ਦਾ ਵੀਰੇ।
ਠੀਕ ਹੈ।
ਹਾਂਜੀ, ਅਤੇ ਅਸੀਂ ਧੰਨਵਾਦ ਸਾਡੇ ਨਗਰ ਦੀ ਕਰਦੇ ਹਾਂ ਅਤੇ ਹੋਰ ਆਪਣੇ ਜਿਹੜਾ ਇਲਾਕਾ ਨਿਵਾਸੀ ਹੋ ਗਏ ਅਤੇ ਐਨ ਆਰ I ਵੀਰ ਅਤੇ ਸਾਡੇ ਪਿੰਡ ਵਾਸੀਆਂ ਦਾ ਬਹੁਤ ਧੰਨਵਾਦ ਹੈ ਵੀਰੇ, ਜਿਹੜੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਅਤੇ ਸਾਡਾ ਟੂਰਨਾਮੈਂਟ ਇਹਨਾਂ ਦੀ ਕਿਰਪਾ ਨਾਲ ਬਹੁਤ ਸਫਲ ਹੋਇਆ। ਅਤੇ ਅਸੀਂ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਵੀਰੇ ਹੈਪੀ ਅਮਰੀਕਾ ਅਤੇ ਸਾਡਾ ਭਰਾ ਲਵਲੀ ਕੈਨੇਡਾ ਅਤੇ ਆਪਣਾ ਹਰਜਿੰਦਰ ਸਿਆਣ ਯੂ ਐਸ ਏ, ਬੱਬੂ ਬਾਜਵਾ ਬਾਈ ਕਕਰਾਲਾ, ਬਾਬਲੇ ਹੋਰੀ, ਕਾਲਾ ਪੁਲਸੀਆ, ਨਿਰਮਲ ਪਟਵਾਰ ਅਤੇ ਬਹੁਤ ਸਾਰੇ ਸਾਡੇ ਯਾਰ ਦੋਸਤ ਨੇ ਜਿਨ੍ਹਾਂ ਦਾ ਸਹਿਯੋਗ ਆ, ਉਹਨਾਂ ਦਾ ਅਸੀਂ ਨਾਮ ਚਲੋ ਦਿਲਾਂ ਦੇ ਵਿੱਚ ਵੀਰੇ ਸਾਡਾ ਬਹੁਤ ਪ੍ਰੇਮ ਪਿਆਰ ਰਹਿ ਜਾਂਦਾ, ਅਸੀਂ ਉਹਨਾਂ ਤੋਂ ਖਿਮਾ ਬ ਅਸੀਂ ਭੁੱਲ ਬਖਸ਼ਦੇ ਖਿਮਾ ਬਖ ਮੰਗਦੇ ਵੀਰੇ ਵੀ ਜਿਹੜਾ ਚਲੋ ਉਹਨਾਂ ਦੀ ਕਿਰਪਾ ਨਾਲ ਬਹੁਤ ਵਧੀਆ ਟੂਰਨਾਮੈਂਟ ਹੋਇਆ ਅਤੇ ਸਫਲ ਵੀ ਹੋਇਆ ਵੀਰੇ।
ਜਿਹੜੇ ਸਹਿਯੋਗ ਦਿੱਤੇ ਨੇ। ਕਈ ਵਾਰ ਰਹਿ ਜਾਂਦਾ, ਕੋਈ ਗੱਲ ਨਹੀਂ। ਹਾਂ ਹਾਂ, ਮੰਗਦੇ ਹਾਂ, ਹਾਂ। ਠੀਕ ਹੈ।
ਅਤੇ ਹਾਂਜੀ ਹਾਂਜੀ
ਤੇ ਇੱਕ ਇੱਕ ਮੰਨ ਲਓ ਗੌਰਮੈਂਟ ਤੋਂ, ਸਰਕਾਰ ਤੋਂ ਤੁਸੀਂ ਕਹਿ ਰਹੇ ਸੀ ਵੀ ਸਾਨੂੰ ਮੰਗ ਹੈ ਭਾਈ ਇੱਥੇ ਟੂ ਦੇ ਗਰਾਊਂਡ ਵਾਸਤੇ, ਉਹਦੇ ਵਾਸਤੇ ਕੀ ਕਹੋਗੇ?
ਹਾਂਜੀ ਵੀਰੇ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਸਾਡੇ ਪਿੰਡ ਇੱਕ ਟੂਰਨਾਮੈਂਟ ਨਹੀਂ, ਇੱਥੇ ਗਰਾਊਂਡ ਨਹੀਂ ਹੈਗਾ ਵੀਰੇ ਕੋਈ ਵੀ।
ਹਾਂ,
ਜਿਹੜਾ ਟੂਰਨਾਮੈਂਟ ਅਸੀਂ ਨੇ ਕਰਾਇਆ ਉਹ ਸਾਡਾ ਬਜ਼ੁਰਗ ਦਾ ਇੱਕ ਮਿੱਤਰ ਆ ਵੀਰੇ, ਭਗਵਾਨ ਸਿੰਘ ਭਾਨਾ, ਉਹਨੇ ਸਾਡੇ ਪਿੰਡ ਦੀ ਜ਼ਮੀਨ ਠੇਕੇ 'ਤੇ ਲਈ ਹੋਈ ਆ। ਉਹਨੇ ਅੱਸੀ ਹਜ਼ਾਰ ਨੂੰ ਠੇਕੇ 'ਤੇ ਜ਼ਮੀਨ ਲਈ ਹੋਈ ਆ ਅਤੇ ਉਹਨੇ ਸਾਨੂੰ ਖੇਡਣ ਵਾਸਤੇ, ਖੇਡਾਂ ਕਰਾਉਣ ਵਾਸਤੇ ਗਰਾਊਂਡ ਦਿੱਤਾ ਵੀਰੇ। ਅਤੇ ਅਸੀਂ ਸਰਕਾਰ ਅਤੇ ਸਰਕਾਰ ਵੱਲੋਂ ਅਤੇ ਜਿਹੜੀ ਵੀ ਕੋਈ ਨਵੀਂ ਪੰਚਾਇਤ ਜਾਂ ਪੰਚਾਇਤ ਹੁਣ ਹੈਗੀ ਆ, ਉਹਨਾਂ ਤੋਂ ਇਹੀ ਬੇਨਤੀ ਕਰਦੇ ਹਾਂ ਕਿ ਪਿੰਡ ਵਿੱਚ ਇੱਕ ਗਰਾਊਂਡ ਹੋਵੇ ਅਤੇ ਇੱਕ ਜਿੰਮ ਹੋਵੇ ਵੀਰੇ। ਨਾ ਤਾਂ ਇੱਥੇ ਜਿੰਮ ਆ ਕੋਈ ਪ੍ਰੋਪਰ, ਨਾ ਗਰਾਊਂਡ ਆ। ਅਤੇ ਇੱਕ ਮੈਂ ਤੁਹਾਨੂੰ ਇੱਕ ਹੋਰ ਮਿਸਾਲ ਦਿੰਦਾ ਵੀਰੇ, ਸਾਡੇ ਪਿੰਡ ਦੀ ਇੱਕ ਕੁੜੀ ਆ ਕੁੜੀ ਆ ਜਿਹੜੀ ਉਹ ਵੀਰੇ ਮਤਲਬ ਕਿ ਆਪਣੀ ਜਿਹੜੀ ਸਾਡੇ ਪਿੰਡ ਤੋਂ ਕਕਰਾਲੇ ਨੂੰ ਜਾਂਦੀ ਆ, ਉਹ ਕੁੜੀ ਉਹ 'ਤੇ ਰੇਸ ਲਾਉਂਦੀ ਤੀ। ਉਹ ਰੇਸ ਲਾਉਂਦੀ ਲਾਉਂਦੀ ਵੀਰੇ ਉਹਨੇ ਅਸਾਮ ਰਾਈਫਲ 'ਚ ਕੁੜੀ ਭਰਤੀ ਹੋਈ ਆ। ਉਹ ਉਹਦੇ ਨਾਲ ਆਪਦੇ ਬਰਾਦਰ ਨੂੰ ਲੈ ਕੇ ਜਾਂਦੀ ਤੀ, ਉਹ ਸਵੇਰੇ ਸ਼ਾਮ ਉਹ ਰੇ ਰਨਿੰਗ ਵਗੈਰਾ ਲਾਉਂਦੀ ਅਤੇ ਉਹ ਫਿਜ਼ੀਕਲ ਟੈਸਟ ਉਹਦਾ ਕਲੀਅਰ ਹੋ ਗਿਆ ਅਤੇ ਉਹ ਕੁੜੀ ਵੀਰੇ ਅਸਾਮ ਰਾਈਫਲ 'ਚ ਭਰਤੀ ਹੋ ਗਈ।
ਠੀਕ।
ਜੇ ਸਾਡੇ ਪਿੰਡ 'ਚ ਪ੍ਰੋਪਰ ਗਰਾਊਂਡ ਹੋਵੇ ਅਤੇ ਹੋਰ ਵੀ ਪਤਾ ਨਹੀਂ ਕਿੰਨੀਆਂ ਕੁੜੀਆਂ ਸਾਡੀਆਂ ਨਿਕਲ ਸਕਣਗੀਆਂ, ਜਿਹੜੀਆਂ ਬਾਹਰ ਪੰਜਾਬ ਪੁਲਿਸ 'ਚ ਲਾ ਲਓ ਜਾਂ ਕਿਸੇ ਵੀ ਜੋਬ 'ਚ ਲਾ ਲਓ ਵੀਰੇ, ਵੀ ਭਰਤੀ ਹੋ ਸਕਣ ਜਾ ਸਕਣਗੀਆਂ।
ਤਾਂ ਹੋਰ ਕੁੜੀਆਂ ਵੀ ਜਾ ਸਕਦੀਆਂ ਨੇ। ਹਾਂ, ਬਹੁਤ ਵੱਡੀ ਵੱਡੀ ਗੱਲ ਹੈ।
ਹਾਂਜੀ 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 ਵੀ ਉਹ ਕੁੜੀ ਨੇ ਬਹੁਤ ਮਿਹਨਤ ਕਰੀ ਹੈ ਮਤਲਬ ਕਿ ਇੱਥੇ ਇਹਦੇ ਤੱਕ ਪਹੁੰਚਣ ਤੱਕ ਵੀਰੇ।
ਹਾਂ, ਬਹੁਤ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸਾਡੇ ਨਾਲ ਗੁਰੂ ਘਰ ਦੇ ਪ੍ਰਧਾਨ ਵੀ ਮੌਜੂਦ ਨੇ, ਗੱਲਬਾਤ ਕਰ ਲੈਣਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਮ ਬੋਲਦੇ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਨਾਮ ਬੋਲਦੇ ਜੀ।
ਮੇਰਾ ਨਾਮ ਰਾਜਵਿੰਦਰ ਸਿੰਘ ਜੀ, ਸਮੂਹ ਗ੍ਰਾਮ ਪੰਚਾਇਤ ਪ੍ਰੇਮ ਸਿੰਘ ਵਾਲੇ ਤੋਂ।
ਠੀਕ ਹੈ ਜੀ।
ਆਪਣੇ ਘਰ ਗੁਰੂ ਘਰ ਦੀ ਉਸਾਰੀ ਚੱਲ ਰਹੀ ਹੈ ਜੀ। ਕਿਸੇ ਵੀ ਭੈਣ ਭਾਈ ਨੇ, ਐਨ ਆਰ ਆਈ ਨੇ ਕੋਈ ਸਹਿਯੋਗ ਪਾਉਣਾ ਤਾਂ ਗੁਰੂ ਘਰ ਦੇ ਅਕਾਊਂਟ ਦੇ ਵਿੱਚ ਪਾ ਸਕਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਮੰਨ ਲਓ ਵੀ ਗੁਰੂ ਘਰ ਦੀ ਸਾਰੀ ਪਹਿਲਾਂ ਗੁਰੂ ਘਰ, ਵਾਹਿਗੁਰੂ ਖਾਲਸਾ
ਪਹਿਲਾਂ ਆਪਣਾ ਗੁਰੂ ਘਰ ਬਹੁਤ ਛੋਟਾ ਸੀ ਜੀ, ਪੁਰਾਣਾ ਗੁਰੂ ਘਰ ਆ ਜੀ, ਬਹੁਤ ਮਿਆਦ ਇਹਦੀ ਖਤਮ ਹੋ ਗਈ ਅਤੇ ਨੀਵਾਂ ਵੀ ਹੋ ਗਏ, ਉੱਪਰ ਮਿਆਦ ਵੀ ਖਤਮ ਹੈ ਜੀ।
ਨੀਵਾਂ ਹੋ ਗਿਆ ਜੀ, ਮਿਆਦ ਵੀ ਖਤਮ ਹੋ ਗਈ, ਖਤਮ ਹੋ ਗਈ, ਇਸ ਕਰਕੇ ਨਵੇਂ ਗੁਰੂ ਘਰ ਦੀ ਉਸਾਰੀ ਕਰ ਰਹੇ ਹੋ।
ਹਾਂਜੀ, ਉਸਾਰੀ ਜੀ ਕਰ ਰਹੇ ਹਾਂ ਜੀ। ਜੇ ਕਿਸੇ ਵੀ ਭੈਣ ਭਾਈ ਨੇ ਕੋਈ ਸਹਿਯੋਗ ਪਾਉਣਾ, ਉਹ ਪਾ ਸਕਦਾ ਜੀ।
ਤੇ ਆਪਣਾ ਅਕਾਊਂਟ ਨੰਬਰ ਯਾਦ ਆ ਤਾਂ ਬੋਲ ਦਿਓ, ਤੇ ਅਸੀਂ ਨਾਲ ਅਕਾਊਂਟ ਨੰਬਰ ਚਲਾ ਦਾਂਗੇ।
ਅਕਾਊਂਟ ਨੰਬਰ ਯਾਦ ਨਹੀਂ ਜੀ ਉਹ ਆਪਾਂ ਤੁਹਾਨੂੰ।
ਗੁਰੂ ਘਰ ਦਾ ਜਿਹੜਾ ਗੁਰੂ ਘਰ ਦਾ ਅਕਾਊਂਟ ਹੈ, ਅਕਾਊਂਟ ਨੰਬਰ ਹੈ, ਉਹਦੇ ਵਿੱਚ ਇਹਨਾਂ ਵੱਲੋਂ ਇਹ ਮੰਗ ਹੈ ਵੀ ਪਿੰਡ ਸਾਡਾ ਛੋਟਾ, ਨਗਰ ਸਹਿਯੋਗ ਨਾਲ ਬਣ ਵੀ ਰਿਹਾ, ਪਰ ਜਿੰਨੀ ਕੁ ਉਗਰਾਹੀ ਇਕੱਠੀ ਹੁੰਦੀ ਹੈ ਉਹਦੇ ਨਾਲ ਸਮਾਂ ਵੀ ਲੱਗ ਜੂਗਾ। ਚਲੋ ਵੀ ਇਹਨਾਂ ਦੀ ਮੰਗ ਇਹ ਹੈ ਵੀ ਜੇ ਕੋਈ ਵੀਰ ਭਾਈ ਗੁਰੂ ਘਰ ਦੀ ਸੇਵਾ ਕਰਨਾ ਚਾਹੁੰਦਾ, ਬਾਹਰੋਂ ਵੀ ਕੋਈ ਕਰਨਾ ਚਾਹੁੰਦਾ ਜਾਂ ਇਲਾਕੇ ਦੇ ਵਿੱਚੋਂ ਕੋਈ ਹੋਰ ਵੀਰ ਭਾਈ ਹੈ ਕਰਨਾ ਚਾਹੁੰਦਾ, ਤਾਂ ਉਹ ਅਕਾਊਂਟ ਦੇ ਵਿੱਚ ਆਪਦੀ ਜਿਹੜੀ ਭੇਟ, ਆਪਦੀ ਮਾਇਆ ਉਹ ਪਾ ਸਕਦਾ। ਇਹੀ ਗੱਲ ਹੈ ਜੀ।
ਹਾਂਜੀ ਹਾਂਜੀ, ਬਹੁਤ ਬਹੁਤ ਸ਼ੁਕਰੀਆ।
ਹਾਂ,
ਇੱਕ ਵੀਰੇ ਅਸੀਂ ਬੇਨਤੀ ਕਰ, ਜਿਹੜਾ ਸਾਡਾ ਗੁਰੂ ਘਰ ਪੁਰਾਣਾ ਸੀਗਾ, ਉਹ ਸਾਡੇ ਪੁਰਾਣੇ ਬਜ਼ੁਰਗਾਂ ਨੇ ਬਣਾਇਆ ਹੋਇਆ ਸੀ, ਕਿਉਂਕਿ ਉਹ ਜਿਹੜੀਆਂ ਉਹਦੀਆਂ ਨੀਹਾਂ ਤੀਆਂ ਉਹ ਗਾਰੇ 'ਚ ਕੱਢੀਆਂ ਹੋਈਆਂ ਤੀਆਂ, ਉਹ ਤਾਂ ਕਰਕੇ ਮਤਲਬ ਕਿ ਉਹ ਤੇੜਾਂ ਖਾ ਗਈਆਂ ਨੀਹਾਂ 'ਤੇ ਜਿਹੜੀਆਂ ਆਪਣੀ ਪੂਰੀ ਇਮਾਰਤ ਆ, ਤਾਂ ਕਰਕੇ ਕੋਈ ਇਹੋ ਜਿਹਾ ਹਾਦਸਾ ਨਾ ਹੋ ਸਕੇ, ਤਾਂ ਕਰਕੇ ਹੁਣ ਨਵੀਂ ਇਮਾਰਤ ਕਰੀ ਪਾਈ ਆ।
ਗਾਰੇ ਚ ਦੀਆਂ ਤਾਂ ਕਰਕੇ ਨਵੀਂ ਇਮਾਰਤ ਬਣਾ ਰਹੇ ਹੋ।
ਅਤੇ ਸਾਡੇ ਪਿੰਡ ਦਾ ਸਾਰਿਆਂ ਦਾ ਪ੍ਰੇਮ ਪਿਆਰ ਆ ਵੀਰੇ ਇੱਥੇ, ਮਤਲਬ ਕਿ ਸਾਡਾ ਆਪਣੇ ਪਿੰਡ ਇੱਕੇ ਗੁਰੂ ਘਰ ਆ ਅਤੇ ਜਿਵੇਂ ਲਾ ਲਓ ਕੋਈ ਖੁਸ਼ੀ ਗਮੀ ਜੋ ਵੀ ਪ੍ਰੋਗਰਾਮ ਹੁੰਦਾ, ਅਸੀਂ ਸਾਰੇ ਇੱਥੇ ਹੀ ਕਰਦੇ ਹਾਂ। ਇਹ ਗੁਰੂ ਘਰ ਦੀ ਇਮਾਰਤ ਛੋਟੀ ਤੀ, ਬਾਕੀ ਸਾਨੂੰ ਬਾਹਰ ਟੈਂਟ ਲਾਉਣੇ ਪੈਂਦੇ ਤੇ ਜਿਵੇਂ ਕੋਈ ਗਰਮੀ ਦਾ ਮੌਸਮ ਹੋਇਆ ਜਾਂ ਠੰਡ ਦਾ। ਹੁਣ ਉਹ ਗੁਰੂ ਘਰ ਦੀ ਜਿਹੜੀ ਨਵੀਂ ਇਮਾਰਤ ਆ, ਉਹ ਖੁੱਲ੍ਹੀ ਡੁੱਲੀ ਬਣਾ ਰਹੇ ਅਸੀਂ ਵਧੀਆ, ਜੋ ਕਿ ਕੱਲ੍ਹ ਨੂੰ ਕੋਈ ਪ੍ਰੋਗਰਾਮ ਆ ਪਿੰਡ ਦਾ ਜੋ ਵੀ ਆ, ਵਧੀਆ ਤਰੀਕੇ, ਹਾਂਜੀ ਹਾਂ, ਤਰੀਕੇ ਨਾਲ ਹੋ ਸਕਦਾ।
ਉਹ ਇੱਥੇ ਹੀ ਹੋ ਸਕਦਾ, ਸਾਂਝੇ ਤੌਰ ਤੇ, ਸਾਂਝੇ ਤੌਰ ਤੇ ਹੋ ਸਕਦਾ,
ਅਤੇ ਸਾਡੇ ਨਾਲ ਸਾਡੇ ਪਿੰਡ 'ਚ ਕੋਈ ਜਾਤ ਭਾ ਪਾਤ ਨਹੀਂ ਹੈਗਾ ਵੀਰੇ ਕੋਈ, ਜਿਵੇਂ ਰਵਿਦਾਸੀਆ ਸਿੱਖ ਮਾਜੀ।
ਸਾਰੇ ਮਿਲ ਕੇ।
ਹਾਂਜੀ, ਸਾਡੇ ਜਿਹੜੇ ਗੁਰੂ ਘਰ ਦੇ ਪ੍ਰਧਾਨ ਸੀ ਪਹਿਲਾਂ, ਉਹ ਸਾਡੇ ਰਵਿਦਾਸੀਆ ਸਿੱਖ ਸੀਗਾ ਗੁਰਮੁਖ ਸਿੰਘ, ਉਹ ਵੀ ਮਤਲਬ ਕਿ ਸਾਡੇ ਗੁਰੂ ਘਰ ਦਾ ਪ੍ਰਧਾਨ ਰਿਹਾ ਅਤੇ ਸਰਪੰਚ ਵੀ ਸਾਡਾ ਰਵਿਦਾਸੀਆ ਸਿੱਖ ਦਾ ਵੀਰੇ ਵੀਰੇ ਜੋ ਸਰਦਾਰ ਦਰਸ਼ਨ ਸਿੰਘ ਆ। ਅਤੇ ਅਸੀਂ ਜਿਹੜੇ ਇਲਾਕਾ ਨਿਵਾਸੀ ਨੇ, ਐਨ ਆਰ ਆਈ ਵੀਰ ਨੇ ਸਾਡੇ ਕਿਤੇ ਵੀ ਬੈਠੇ ਨੇ, ਕੋਈ ਵੀ ਸਾਡੀ ਇਹ ਵੀਡੀਓ ਸੁਣ ਰਿਹਾ ਅਤੇ ਸਾਡੇ ਪਿੰਡ ਨੂੰ ਚਾਹੇ ਕੋਈ ਇੱਟਾਂ, ਸਰੀਆ ਜੋ ਵੀ ਮਤਲਬ ਕਿ ਮਟੀਰੀਅਲ, ਹਾਂ ਪੈਸਾ ਨਹੀਂ ਦੇਗਾ ਤਾਂ ਸਿੱਧੀ ਮਤਲਬ ਕਿ ਪਿੰਡ ਸੇਵਾ ਪਹੁੰਚਾ ਸਕਦੇ ਨੇ ਵੀਰੇ।
ਅੱਜ ਪੈਸਾ ਨਹੀਂ ਪਾ ਪਾ ਸਕਦੇ ਤਾਂ ਮੰਨ ਡਾਇਰੈਕਟ ਇੱਟਾਂ ਵਗੈਰਾ ਸੇ ਸਰੀਆ ਵਗੈਰਾ, ਸੀਮੈਂਟ ਵਗੈਰਾ ਸੇਵਾ ਪਹੁੰਚਾ
ਉਹ ਇੱਟਾਂ ਦੀ, ਸਰੀਏ ਦੀ, ਸੀਮੈਂਟ ਦੀ, ਜੋ ਵੀ ਕਿਸੇ ਦੀ ਚੀਜ਼ ਦੀ ਕੋਈ ਸੇਵਾ ਕਰਨਾ ਚਾਹੁੰਦਾ ਤਾਂ ਡਾਇਰੈਕਟ ਕਰ ਸਕਦਾ ਵੀਰੇ। ਕੋਈ ਐ ਨਹੀਂ ਹੈਗਾ ਵੀ ਆਪਾਂ ਨੂੰ ਪੈਸੇ ਚਾਹੀਦਾ ਵੀ ਤੁਸੀਂ ਪੈਸੇ ਹੀ ਪਾਓ। ਬਾਕੀ ਜਿਹਦੀ ਸਰਦਾ ਪੈਸੇ ਪਾ ਸਕਦਾ, ਹਜ਼ਾਰ ਦੋ ਹਜ਼ਾਰ ਜਿੰਨੀ ਵੀ ਹੋ ਸਕਦੇ ਵੀਰੇ, ਥੋੜ੍ਹੇ ਥੋੜ੍ਹੇ ਨਾਲ ਮਤਲਬ ਕਿ ਤੁਹਾਨੂੰ ਪਤਾ ਆ ਵੀ ਕਿਣ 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 ਸਮੁੰਦਰ ਭਰ ਜਾਂਦਾ ਹੈ ਨਾ ਜੀ। ਵੀ ਬਸ ਸਾਡੀ ਤਾਂ ਇੰਨੀ ਕੁ ਬੇਨਤੀ ਆ ਵੀ ਸਾਰੇ ਸਾਡਾ ਸਾਥ ਦਿਓ ਅਤੇ ਜਿਹੜਾ ਸਾਡਾ ਗੁਰੂ ਘਰ ਦੀ ਕਾਰ ਸੇਵਾ ਸ਼ੁਰੂ ਹੋ ਰਹੀ ਆ ਅਤੇ ਇਹਨੂੰ ਸਫਲ ਬਣਾਈਏ, ਨੇਪਰੇ ਚਾੜੀਏ ਰਲ ਮਿਲ ਕੇ ਜੀ।
ਨੇਪਰੇ ਨੇਪਰੇ
ਹਾਂਜੀ ਹਾਂਜੀ।
ਇਹ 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 ਤੁਸੀਂ ਗੱਲਬਾਤ ਸੁਣੀ ਹੈ ਜਿਹੜੇ ਜਿਹਦੇ ਵਿੱਚ ਜਗਤਾਰ ਬਾਈ ਤੇ ਵੀਰ ਹੋਰਾਂ ਪ੍ਰਧਾਨ ਸਾਹਿਬ ਨੇ ਸਾਰੀ ਗੱਲਬਾਤ ਦੱਸੀ ਆ ਵੀ ਗੁਰੂ ਘਰ ਦੀ ਸਾਰੀ, ਤੇ ਪਹਿਲਾਂ ਜਿਹੜਾ ਟੂਰਨਾਮੈਂਟ ਹੋਇਆ ਉਹਦੇ ਵਿੱਚ ਵੀ ਜਗਤਾਰ ਹੋਰਾਂ ਵੱਲੋਂ ਧੰਨਵਾਦ ਕੀਤਾ ਗਿਆ ਸਾਰੇ ਨਗਰ ਨਿਵਾਸੀ ਦਾ ਤੇ ਇਲਾਕਾ ਨਿਵਾਸੀ ਦਾ। ਤੇ ਨਾਲ ਹੀ ਗੁਰੂ ਘਰ ਦੀ ਉਸਾਰੀ ਦੀ ਗੱਲਬਾਤ ਇਹਨਾਂ ਨੇ ਦੱਸੀ ਆ ਵੀ ਜਿਹੜਾ ਪੁਰਾਣਾ ਗੁਰੂ ਘਰ ਆ, ਤੇ ਤੁਹਾਨੂੰ ਦਿਖਾ ਵੀ ਦਿੰਦੇ ਆ, ਤੇ ਉਹ ਗੁਰੂ ਘਰ ਆ ਉਹਦੀ ਜਿਹੜੀ ਇਮਾਰਤ ਹੈ ਉਹ ਉਹ ਨੀਵੀਂ ਹੋ ਗਈ ਹੈ। ਨੀਵੀਂ ਹੋਣ ਕਰਕੇ ਜਿਹੜੀ ਇਸ ਕਰਕੇ ਜਿਹੜੀ ਪੁਰਾਣੀ ਇਮਾਰਤ ਬਣੀ ਹੋਈ ਹੈ ਇਹ ਗਾਰੇ 'ਚ ਬਣੀ ਹੋਣ ਕਰਕੇ ਕੰਧਾਂ ਦੇ ਵਿੱਚ ਤੇੜਾਂ ਵਗੈਰਾ ਵੀ ਜਿਹੜੀਆਂ ਉਹ ਆ ਗਈਆਂ। ਇਸ ਕਰਕੇ ਆ ਨੇੜੇ ਨਵੇਂ ਗੁਰੂ ਘਰ ਦੀ ਉਸਾਰੀ ਜਿਹੜੀ ਉਹ ਸ਼ੁਰੂ ਕੀਤੀ ਗਈ ਆ। ਤੇ ਇਹ ਪਹਿਲਾਂ ਨੀਵਾਂ ਹੋਣ ਕਰਕੇ ਮਤਲਬ ਜਿਹੜਾ ਗੁਰੂ ਗ੍ਰੰਥ ਸਾਹਿਬ ਉੱਪਰ ਹੈ ਜੀ, ਗੁਰੂ ਗ੍ਰੰਥ ਸਾਹਿਬ ਉੱਪਰ ਰੱਖੇ ਗਏ ਨੇ। ਪਹਿਲਾਂ ਹੇਠਾਂ ਹੁੰਦੇ ਸੀਗੇ ਪੁਰਾਣੇ, ਪਹਿਲਾਂ ਨੀਵੇਂ, ਪਹਿਲਾਂ ਥੱਲੇ ਹੁੰਦੇ ਸੀਗੇ। ਤੇ ਇਹਦੇ ਇਸ ਕਰ ਇਸ ਗੱਲ ਕਰਕੇ ਜਿਹੜੀ ਗੁਰੂ ਘਰ ਦੀ ਨਵੀਂ ਉਸਾਰੀ ਸ਼ੁਰੂ ਕੀਤੀ ਗਈ ਹੈ। ਇਹਨਾਂ ਵੱਲੋਂ ਬੇਨਤੀ ਹੈ ਇਲਾਕਾ ਨਿਵਾਸੀਆਂ ਨੂੰ, ਬਾਹਰ ਐਨ ਆਰ I ਭਰਾਵਾਂ ਨੂੰ ਵੀ ਜੇ ਕੋਈ ਬੰਦਾ ਸੇਵਾ ਕਰਨਾ ਚਾਹੁੰਦਾ ਤਾਂ ਉਹ ਸੇਵਾ ਕਰ ਸਕਦਾ, ਇੱਟਾਂ ਰਾਹੀਂ, ਸੀਮਿੰਟ ਰਾਹੀਂ, ਸਰੀਏ ਰਾਹੀਂ, ਤੇ ਜਾਂ ਕੋਈ ਨਗਦ ਭੇਟਾ ਦੇਣਾ ਚਾਹੁੰਦਾ ਤਾਂ ਉਹ ਨਗਦ ਭੇਟਾ ਵੀ ਉਹ ਦੇ ਸਕਦਾ। ਤੁਸੀਂ ਦੇਖ ਰਹੇ ਸੀ ਜੀਪੀਐਸ ਪੰਜਾਬੀ, ਮੈਂ ਵਿਕਰਮਜੀਤ ਸਿੰਘ ਬਾਜਵਾ, ਪ੍ਰੇਮ ਸਿੰਘ ਵਾਲਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।